ਆਹ ਦੇਖੋ, ਬੀਤੀ ਰਾਤ ਚੋਰਾਂ ਨੇ ਬਣਾਇਆ ਤਿੰਨ ਕਰਿਆਨੇ ਦੀ ਦੁਕਾਨਾਂ ਨੂੰ ਆਪਣਾ ਨਿਸ਼ਾਨਾ, ਲੱਖਾਂ ਰੁਪਏ ਦੀ ਨਕਦੀ ਤੇ ਸਮਾਨ ਚੋਰੀ ਕਰ ਹੋ ਗਏ ਰਫੂ ਚੱਕਰ। ਚੋਰਾਂ ਤੇ ਲੁਟੇਰਿਆਂ ਨੂੰ ਨਹੀਂ ਪੁਲਿਸ ਦਾ ਕੋਈ ਖੌਫ, ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਹੋ ਗਈ ਕੈਦ। ZIRA ਵਿਖੇ ਚੋਰ ਲੁਟੇਰੇ ਇੰਨੇ ਖੌਫ ਹੋ ਚੁੱਕੇ ਨੇ ਕਿ ਉਹ ਜਦ ਮਰਜ਼ੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਬੜੇ ਆਰਾਮ ਦੇ ਨਾਲ ਨਿਕਲ ਜਾਂਦੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ZIRA ਦੇ ਕੋਟ ਈਸੇ ਖਾਂ ਰੋਡ ਤੇ, ਜਿੱਥੇ ਬੀਤੀ ਰਾਤ ਚੋਰਾਂ ਦੇ ਵੱਲੋਂ ਕਰਿਆਨੇ ਦੀ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਜਿੱਥੋਂ ਲੱਖਾਂ ਰੁਪਏ ਦੀ ਨਕਦੀ ਤੇ ਸਮਾਨ ਚੋਰੀ ਕਰ ਲਿਆ ਗਿਆ। ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਜਿਹੜੀਆਂ ਦੁਕਾਨਾਂ ਨੂੰ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੁਕਾਨਾਂ ਤੋਂ ਥਾਣਾ ਸਿਟੀ ਅਤੇ ਡੀਐਸਪੀ ZIRA ਦਾ ਦਫ਼ਤਰ ਮਹਿਜ਼ ਕੁਝ ਹੀ ਕਦਮਾਂ ਦੀ ਦੂਰੀ ਤੇ ਸਥਿਤ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਦੀਆਂ ਦੁਕਾਨਾਂ ਨੂੰ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾ ਲਿਆ ਗਿਆ ਅਤੇ ਉਹਨਾਂ ਦੀਆਂ ਦੁਕਾਨਾਂ 'ਚੋਂ ਲੱਖਾਂ ਰੁਪਇਆਂ ਦਾ ਕਰਿਆਨੇ ਨਾਲ ਸੰਬੰਧਿਤ ਸਮਾਨ ਅਤੇ ਨਕਦੀ ਚੋਰੀ ਕਰ ਲਈ ਗਈ। ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਪਾਸਿਓਂ ਮੰਗ ਕੀਤੀ ਹੈ ਕਿ ਜਲਦ ਇਹਨਾਂ ਚੋਰਾਂ ਨੂੰ ਫੜ ਕੇ ਉਹਨਾਂ ਦਾ ਸਮਾਨ ਵਾਪਸ ਦਿਵਾਇਆ ਜਾਵੇ।
ਪੰਜ ਵੱਜ ਕੇ ਕੁਛ ਮਿੰਟ ਤੇ ਮੈਨੂੰ ਫੋਨ ਆਇਆ, ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਪਿਆ। ਜਦੋਂ ਇੱਥੇ ਆ ਕੇ ਵੇਖਿਆ ਤੇ ਸਾਡਾ ਵੀ ਸ਼ਾ- ਜਿੰਦਰ ਕਰਿਆਨਾ ਸਟੋਰ ਤੇ ਦੋ ਕੋਨੇ ਕੇ ਦੁਕਾਨਾਂ ਚਾਰੇ ਸ਼ਟਰ ਟੁੱਟੇ ਹੋਏ ਆ। ਜਦੋਂ ਅਸੀਂ ਵੀਡੀਓ ਵੇਖਿਆ ਤੇ ਉਹਦੇ ਵਿੱਚ ਤਕਰੀਬਨ ਪੰਜਾਹ ਹਜ਼ਾਰ ਚਾਰ ਸੌ ਰੁਪਇਆ ਨਗਦ ਗੱਲੇ ਦੇ ਵਿੱਚ ਸੀਗਾ, ਤਿੰਨ ਬਕਸੇ ਦੇਸੀ ਘਿਓ ਦੇ, ਛੇ ਟੀਨ ਰਿਫਾਈਂਡ, ਉਹ ਕੈਮਰੇ ਦੇ ਵਿੱਚ ਜਾਂਦੇ ਵੇਖੇ ਆ। ਅਗਲੀ ਅਸੀਂ ਜਦੋਂ ਸ਼ਟਰ ਚੱਕਾਂਗੇ, ਬਾਕੀ ਸਮਾਨ ਦਾ ਜਾਂ ਬਾਅਦ ਚ ਪਤਾ ਲੱਗੂਗਾ।
ਕਿੰਨੇ ਕੁ ਦਾ ਨੁਕਸਾਨ ਤੁਹਾਡਾ?
ਤਕਰੀਬਨ ਲੱਖ ਰੁਪਈਆ ਦਾ ਦਿਸੀ ਜਾਂਦਾ, ਬਾਕੀ ਅਜੇ ਸ਼ਟਰ ਚੱਕਾਂਗੇ ਫਿਰ ਪਤਾ ਲੱਗੂਗਾ ਕੀ ਕੀ ਸਮਾਨ ਗਿਆ। ਮੰਗ ਕੀ ਕਰਦੇ, ਚੋਰਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਜੋ ਇਹ ਫੜ ਨਹੀਂ ਸਕਦੇ।
ਕੁਮਾਰ ਜੀ, ਸ਼ਾਂਤੀ ਕਰਿਆਨਾ ਸਟੋਰ, ਮੇਰੀ ਕਰਿਆਨੇ ਦੀ ਦੁਕਾਨ ਆ ਜੀ। ਠੀਕ ਹੈ ਜੀ। ਸਵੇਰ ਮੈਨੂੰ ਪਤਾ ਲੱਗਾ ਜੀ, ਮੇਰੇ ਤਾਇਆ ਜੀ ਦੇ ਬੇਟੇ ਨੇ ਮੈਨੂੰ ਕਾਲ ਕੀਤੀ ਹੈ ਜੀ ਪੰਜ ਸਵਾ ਪੰਜ ਵਜੇ ਜੀ, ਆਹ ਦੇਖ ਲਓ ਸ਼ਟਰ ਟੁੱਟੇ ਹੋਏ ਆ ਜੀ। ਠੀਕ ਹੈ ਜੀ। ਮੇਰਾ ਦਸ ਤੋਂ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ। ਇਸ ਤੋਂ ਸੌ ਕਿਲੋਮੀਟਰ ਤੇ ਗਜ ਤੇ ਦੂਰੀ ਤੇ ਥਾਣਾ ਜੀ। ਠੀਕ ਹੈ ਜੀ। ਇਹਨਾਂ ਮੇਰੀ ਦੁਕਾਨ ਤੋਂ ਸੌ ਗਜ ਤੋਂ ਦੂਰ ਥਾਣਾ ਜੀ। ਇਹਨਾਂ ਨੂੰ ਕੋਈ ਖੌਫ ਨਹੀਂ ਜੀ, ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ ਜੀ। ਠੀਕ ਹੈ ਜੀ। ਮੇਰਾ ਨੁਕਸਾਨ ਦਸ ਤੋਂ ਪੰਦਰਾਂ ਹਜ਼ਾਰ ਹੋ ਗਿਆ ਜੀ।
ਕੁਮਾਰ ਸਾਨੂੰ ਫਰੀਦ ਰਾਜ ਕੁਮਾਰ, ਝੱਦਰਾ ਰੋਡ, ਅਹ ਕੋਟੀ ਸਿੰਘਾਂ ਰੋਡ ਤੇ ਆਪਣੀ ਦੁਕਾਨ ਹੈ ਜੀ ਕਰਿਆਨੇ ਦੀ, ਗਣਪਤੀ ਕਰਿਆਨਾ ਸਟੋਰ ਜੀ। ਰਾਤ ਨੂੰ ਦੋਨਾਂ ਦੁਕਾਨਾਂ ਦੇ ਸ਼ਟਰ ਅਹ, ਭੰਨੇ ਗਏ ਜੀ।
ਕਿੰਨਾ ਕੁ ਨੁਕਸਾਨ ਤੁਹਾਡਾ?
ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ?
ਨ- ਨਹੀਂ ਲੱਗਾ ਨਹੀਂ ਜੀ ਕੋਈ।
ਕੀ
ਇਹੀ ਮੰਗ ਕਰਦੇ ਕਿ ਅਮਲੀਆਂ ਤੇ ਠੱਲ ਪਾਈ ਜਾਵੇ ਤੇ ਸਾਡੇ ਜਿਹੜੇ ਜਿਹਨਾਂ ਚੋਰੀ ਕੀਤੀ ਬੰਦੇ ਫੜੇ ਜਾਣ ਜੀ।
ਤੁਹਾਡੀ ਜਿਹੜੀ ਦੁਕਾਨ?
ਆਹ ਦੇਖੋ, ਬੀਤੀ ਰਾਤ ਚੋਰਾਂ ਨੇ ਬਣਾਇਆ ਤਿੰਨ ਕਰਿਆਨੇ ਦੀ ਦੁਕਾਨਾਂ ਨੂੰ ਆਪਣਾ ਨਿਸ਼ਾਨਾ, ਲੱਖਾਂ ਰੁਪਏ ਦੀ ਨਕਦੀ ਤੇ ਸਮਾਨ ਚੋਰੀ ਕਰ ਹੋ ਗਏ ਰਫੂ ਚੱਕਰ। ਚੋਰਾਂ ਤੇ ਲੁਟੇਰਿਆਂ ਨੂੰ ਨਹੀਂ ਪੁਲਿਸ ਦਾ ਕੋਈ ਖੌਫ, ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਹੋ ਗਈ ਕੈਦ। ZIRA ਵਿਖੇ ਚੋਰ ਲੁਟੇਰੇ ਇੰਨੇ ਖੌਫ ਹੋ ਚੁੱਕੇ ਨੇ ਕਿ ਉਹ ਜਦ ਮਰਜ਼ੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਬੜੇ ਆਰਾਮ ਦੇ ਨਾਲ ਨਿਕਲ ਜਾਂਦੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ZIRA ਦੇ ਕੋਟ ਈਸੇ ਖਾਂ ਰੋਡ ਤੇ, ਜਿੱਥੇ ਬੀਤੀ ਰਾਤ ਚੋਰਾਂ ਦੇ ਵੱਲੋਂ ਕਰਿਆਨੇ ਦੀ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਜਿੱਥੋਂ ਲੱਖਾਂ ਰੁਪਏ ਦੀ ਨਕਦੀ ਤੇ ਸਮਾਨ ਚੋਰੀ ਕਰ ਲਿਆ ਗਿਆ। ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਜਿਹੜੀਆਂ ਦੁਕਾਨਾਂ ਨੂੰ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੁਕਾਨਾਂ ਤੋਂ ਥਾਣਾ ਸਿਟੀ ਅਤੇ ਡੀਐਸਪੀ ਜ਼ੀਰਾ ਦਾ ਦਫ਼ਤਰ ਮਹਿਜ਼ ਕੁਝ ਹੀ ਕਦਮਾਂ ਦੀ ਦੂਰੀ ਤੇ ਸਥਿਤ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਦੀਆਂ ਦੁਕਾਨਾਂ ਨੂੰ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾ ਲਿਆ ਗਿਆ ਅਤੇ ਉਹਨਾਂ ਦੀਆਂ ਦੁਕਾਨਾਂ 'ਚੋਂ ਲੱਖਾਂ ਰੁਪਇਆਂ ਦਾ ਕਰਿਆਨੇ ਨਾਲ ਸੰਬੰਧਿਤ ਸਮਾਨ ਅਤੇ ਨਕਦੀ ਚੋਰੀ ਕਰ ਲਈ ਗਈ। ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਪਾਸਿਓਂ ਮੰਗ ਕੀਤੀ ਹੈ ਕਿ ਜਲਦ ਇਹਨਾਂ ਚੋਰਾਂ ਨੂੰ ਫੜ ਕੇ ਉਹਨਾਂ ਦਾ ਸਮਾਨ ਵਾਪਸ ਦਿਵਾਇਆ ਜਾਵੇ।
ਪੰਜ ਵੱਜ ਕੇ ਕੁਛ ਮਿੰਟ ਤੇ ਮੈਨੂੰ ਫੋਨ ਆਇਆ, ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਪਿਆ। ਜਦੋਂ ਇੱਥੇ ਆ ਕੇ ਵੇਖਿਆ ਤੇ ਸਾਡਾ ਵੀ ਸ਼ਾ- ਜਿੰਦਲ ਕਰਿਆਨਾ ਸਟੋਰ ਤੇ ਦੋ ਘੋਨੇ ਕੇ ਦੁਕਾਨਾਂ, ਚਾਰੇ ਸ਼ਟਰ ਟੁੱਟੇ ਹੋਏ ਆ। ਜਦੋਂ ਅਸੀਂ ਵੀਡੀਓ ਵੇਖਿਆ ਤੇ ਉਹਦੇ ਵਿੱਚ ਤਕਰੀਬਨ ਪੰਜਾਹ ਹਜ਼ਾਰ ਚਾਰ ਸੌ ਰੁਪਇਆ ਨਗਦ ਗੱਲੇ ਦੇ ਵਿੱਚ ਸੀਗਾ, ਤਿੰਨ ਬਕਸੇ ਦੇਸੀ ਘਿਓ ਦੇ, ਛੇ ਟੀਨ ਰਿਫਾਈਂਡ, ਉਹ ਕੈਮਰੇ ਦੇ ਵਿੱਚ ਜਾਂਦੇ ਵੇਖੇ ਆ। ਅਗਲੀ ਅਸੀਂ ਜਦੋਂ ਸ਼ਟਰ ਚੱਕਾਂਗੇ, ਬਾਕੀ ਸਮਾਨ ਦਾ ਜਾਂ ਬਾਅਦ ਚ ਪਤਾ ਲੱਗੂਗਾ।
ਕਿੰਨੇ ਕੁ ਦਾ ਨੁਕਸਾਨ ਤੁਹਾਡਾ?
ਤਕਰੀਬਨ ਲੱਖ ਰੁਪਈਆ ਦਾ ਦਿਸੀ ਜਾਂਦਾ, ਬਾਕੀ ਅਜੇ ਸ਼ਟਰ ਚੱਕਾਂਗੇ ਫਿਰ ਪਤਾ ਲੱਗੂਗਾ ਕੀ ਕੀ ਸਮਾਨ ਗਿਆ। ਮੰਗ ਕੀ ਕਰਦੇ, ਚੋਰਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਜੋ ਇਹ ਫੜ ਨਹੀਂ ਸਕਦੇ।
ਕੁਮਾਰ ਜੀ, ਸ਼ਾਂਤੀ ਕਰਿਆਨਾ ਸਟੋਰ, ਮੇਰੀ ਕਰਿਆਨੇ ਦੀ ਦੁਕਾਨ ਆ ਜੀ। ਠੀਕ ਹੈ ਜੀ। ਸਵੇਰ ਮੈਨੂੰ ਪਤਾ ਲੱਗਾ ਜੀ, ਮੇਰੇ ਤਾਇਆ ਜੀ ਦੇ ਬੇਟੇ ਨੇ ਮੈਨੂੰ ਕਾਲ ਕੀਤੀ ਹੈ ਜੀ ਪੰਜ ਸਵਾ ਪੰਜ ਵਜੇ ਜੀ, ਆਹ ਦੇਖ ਲਓ ਸ਼ਟਰ ਟੁੱਟੇ ਹੋਏ ਆ ਜੀ। ਠੀਕ ਹੈ ਜੀ। ਮੇਰਾ ਦਸ ਤੋਂ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ। ਇਸ ਤੋਂ ਸੌ ਕਿਲੋਮੀਟਰ ਤੇ ਗਜ ਤੇ ਦੂਰੀ ਤੇ ਥਾਣਾ ਜੀ। ਠੀਕ ਹੈ ਜੀ। ਇਹਨਾਂ ਮੇਰੀ ਦੁਕਾਨ ਤੋਂ ਸੌ ਗਜ ਤੋਂ ਦੂਰ ਥਾਣਾ ਜੀ। ਇਹਨਾਂ ਨੂੰ ਕੋਈ ਖੌਫ ਨਹੀਂ ਜੀ, ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ ਜੀ। ਠੀਕ ਹੈ ਜੀ। ਮੇਰਾ ਨੁਕਸਾਨ ਦਸ ਤੋਂ ਪੰਦਰਾਂ ਹਜ਼ਾਰ ਹੋ ਗਿਆ ਜੀ।
ਮਾਰ ਸਾਨੂੰ ਪਿੰਡ ਰਾਜ ਕੁਮਾਰ, ਝੱਦਰਾ ਰੋਡ, ਅਹ ਕੋਟੀ ਸਿੰਘਾਂ ਰੋਡ ਤੇ ਆਪਣੀ ਦੁਕਾਨ ਹੈ ਜੀ ਕਰਿਆਨੇ ਦੀ, ਗਣਪਤੀ ਕਰਿਆਨਾ ਸਟੋਰ ਜੀ। ਰਾਤ ਨੂੰ ਦੋਨਾਂ ਦੁਕਾਨਾਂ ਦੇ ਸ਼ਟਰ ਅਹ, ਭੰਨੇ ਗਏ ਜੀ।
ਕਿੰਨਾ ਕੁ ਨੁਕਸਾਨ ਤੁਹਾਡਾ?
ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ?
ਨ- ਨਹੀਂ ਲੱਗਾ ਨਹੀਂ ਜੀ ਕੋਈ।
ਕੀ?
ਇਹੀ ਮੰਗ ਕਰਦੇ ਕਿ ਅਮਲੀਆਂ ਤੇ ਠੱਲ ਪਾਈ ਜਾਵੇ ਤੇ ਸਾਡੇ ਜਿਹੜੇ ਜਿਹਨਾਂ ਚੋਰੀ ਕੀਤੀ ਬੰਦੇ ਫੜੇ ਜਾਣ ਜੀ।
ਤੁਹਾਡੀ ਜਿਹੜੀ ਦੁਕਾਨ?